Sir, ਅੱਜ ਜਿਹੜੀ ਟੀਮ ਦੇ ਵੱਲੋਂ ਅ, ਜਿਹੜਾ ਇਹ ਮਸ਼ੀਨ ਲੱਭੀ ਹੈ ਜੀ, ਕਿਹੜੀ ਜਗ੍ਹਾ ਦੇ ਉੱਪਰੋਂ ਜਿਹੜੀ ਮਸ਼ੀਨ ਲੱਭੀ?
ਇਹ ਪਿੰਡ ਚੌਰਾ, ਅ, ਜ਼ਿਲ੍ਹਾ ਪਟਿਆਲਾ ਦੇ ਵਿੱਚ।
ਹਾਂਜੀ। ਸਰ, ਕੀ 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 ਕੋਈ ਲੇਡੀ ਵਗੈਰਾ ਵੀ ਕਰੀ ਅਰਾਊਂਡ?
ਹਾਂਜੀ, ਇੱਥੇ ਲੇਡੀ ਹੈ ਜਿਹੜੀ ਡਿਪਾਰਟਮੈਂਟ ਦੇ ਹੈਲਥ ਡਿਪਾਰਟਮੈਂਟ ਦੇ ਵਿੱਚੋਂ ਏਐਨਐਮ ਡਿਸਮਿਸ ਹੋਈ ਹੋਈ ਹੈ, ਮੀਨਾ ਰਾਣੀ, ਤੇ ਉਹਦੇ ਕੋਲੋਂ ਰਿਕਵਰ ਕੀਤੀ ਸੀ।
ਹਾਂਜੀ। ਅ, ਸਰ, ਕੋਈ ਪੇਸ਼ੈਂਟ ਵਗੈਰਾ ਵੀ ਐਡਮਿਟ ਸੀ?
ਐਡਮਿਟ ਨਹੀਂ ਸੀ। ਕੱਲ ਇੱਕ ਮਰੀਜ਼ ਇਹ ਤੋਂ ਕਰਾ ਕੇ ਗਿਆ ਸੀ ਟੈਸਟ। ਅਸੀਂ ਕੱਲ ਰੇਕੀ ਕਰਨ ਆਏ ਸੀਗੇ ਇੱਥੇ ਤੇ ਉਹਦੀ ਜਿਹੜੀ ਸਵਿਫਟ ਗੱਡੀ ਸੀ, ਉਹ ਸਾਡੀ ਰਡਾਰ ਤੇ ਆ ਗਈ ਸੀਗੀ ਤੇ ਉਹ ਮਰੀਜ਼ ਅੱਜ ਅਬੋਰਸ਼ਨ ਕਰਾਉਣ ਆਇਆ ਸੀ।
ਹਾਂ। ਹੂੰ।
ਕੱਲ ਇਹਨੇ ਉਹਦੇ ਟੈਸਟ ਕਰਕੇ ਉਹਨੂੰ ਦੱਸਿਆ ਸੀ ਕਿ ਉਹਦੇ ਪੇਟ 'ਚ ਪਲ ਰਿਹਾ ਅ, ਜਿਹੜਾ ਭਰੂਣ ਹੈ ਤੇ ਉਹ ਇੱਕ ਬੱਚੀ ਹੈ, ਫੀਮੇਲ ਹੈ, ਉਹਨੂੰ ਕੁਝ ਗੋਲੀਆਂ ਦਿੱਤੀਆਂ ਜਿਹਦੇ ਨਾਲ ਅਬੋਰਸ਼ਨ ਹੋ ਜੇ।
ਹਾਂਜੀ। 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 ਹੂੰ।
ਅੱਜ ਉਹ ਬਲੀਡਿੰਗ ਨਾਲ ਸਾਡੇ ਕੋਲੇ ਆਈ ਹੈ ਤੇ ਉਹਦੀ ਹਾਲਤ ਦੇਖਦੇ ਹੋਏ ਅਸੀਂ ਮਾਤਾ ਕੌਸ਼ੱਲਿਆ ਦੇ ਵਿੱਚ ਉਹਨੂੰ ਦਾਖਲ ਕਰਾਇਆ।
ਹੂੰ। ਸਰ, ਇਹ ਇੱਥੇ ਹੀ ਪੱਕਾ ਪਰਮਾਨੈਂਟ ਐਡਰੈਸ ਹੈ ਜਾਂ ਇੱਥੇ ਜ- ਕ- ਚਲਾ ਰਹੇ ਸੀ ਕੰਮ ਵਗੈਰਾ ਕੋਈ?
ਨਹੀਂ, ਇਹਦਾ ਆਪਣਾ ਪਰਮਾਨੈਂਟ ਰਹੇ ਦੀ ਰਿਹਾਇਸ਼ ਹੈ ਇੱਥੇ।
ਸਰ, ਪਹਿਲਾਂ ਵੀ ਕੋਈ ਪਰਚੇ ਵਗੈਰਾ ਤੇ ਦਰਜ ਨੇ?
ਆ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਅੱਜ ਵੀ ਇਹਦੇ ਪਹਿਲਾਂ ਪੰਜ ਜਾਂ ਚਾਰ ਐਫ ਆਈ ਆਰ ਹੈਗੀਆਂ ਨੇ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਮਿਲ ਜਾਣ ਸਾਨੂੰ।
ਹੂੰ। ਸਰ, ਪਟਿਆਲੇ ਤੋਂ ਡਿਸਮਿਸ ਹੋਏ ਸੀਗੇ ਆਪਣੀ ਨੌਕਰੀ ਤੋਂ ਜਿਹੜਾ?
ਹਾਂ, ਇਹ ਡਿਸਟ ਅਹ ਕੌਲੀ, ਜ਼ਿਲ੍ਹਾ ਪਟਿਆਲਾ ਦੇ ਵਿੱਚ ਜੋਬ ਕਰਦੀ ਸੀ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅਸੀਂ ਜੋ ਰਿਕਵਰੀ ਮਿਲੀ ਹੈ, ਜੋ ਸਾਨੂੰ ਸਮਾਨ ਮਿਲਿਆ, ਉਹ ਸਾਰਾ ਸੀਲ ਕਰਕੇ ਪੁਲਿਸ ਨੂੰ ਹੈਂਡਓਵਰ ਕਰ ਦਿੰਦੇ ਆ।
ਹੂੰ।
ਪੁਲਿਸ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰਦੀ ਹੈ।
ਕੋਈ ਪਿਛਲਾ ਰਿਕਾਰਡ ਵਗੈਰਾ ਮਿਲਿਆ ਜੀ ਵੀ ਕਿੰਨੇ ਕਿੰਨੇ ਚਿਰ ਤੋਂ ਚਲਾ ਰਹੇ ਸੀ ਜੀ?
ਨਹੀਂ, ਕੋਈ ਰਿਕਾਰਡ ਕੋਈ ਨਹੀਂ ਮਿਲਿਆ। ਨਹੀਂ, ਉਹ ਦੇਖੋ ਹੁਣ ਪੁਲਿਸ ਅੱਗੇ ਇਹਨੇ ਕਾਲ ਡਿਟੇਲ ਕਢਾਊਗੀ ਆਪਣਾ ਪੁਲਿਸ ਦੀ, ਉਹ ਇਨਵੈਸਟੀਗੇਸ਼ਨ ਪੁਲਿਸ ਦਾ ਕੰਮ ਹੈ।
Thank you sir. ਅੱਜ ਜਿਹੜੀ ਟੀਮ ਦੇ ਵੱਲੋਂ ਅ, ਜਿਹੜਾ ਇਹ ਮਸ਼ੀਨ ਲੱਭੀ ਹੈ ਜੀ, ਕਿਹੜੀ ਜਗ੍ਹਾ ਦੇ ਉੱਪਰੋਂ ਜਿਹੜੀ ਮਸ਼ੀਨ ਲੱਭੀ?
ਇਹ ਪਿੰਡ ਚੌਰਾ, ਅ, ਜ਼ਿਲ੍ਹਾ ਪਟਿਆਲਾ ਦੇ ਵਿੱਚ।
ਹਾਂਜੀ। ਸਰ, ਕੀ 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 ਕੋਈ ਲੇਡੀ ਵਗੈਰਾ ਵੀ ਕਰੀ ਅਰਾਊਂਡ?
ਹਾਂਜੀ, ਇੱਥੇ ਲੇਡੀ ਹੈ ਜਿਹੜੀ ਡਿਪਾਰਟਮੈਂਟ ਦੇ ਹੈਲਥ ਡਿਪਾਰਟਮੈਂਟ ਦੇ ਵਿੱਚੋਂ ਏਐਨਐਮ ਡਿਸਮਿਸ ਹੋਈ ਹੋਈ ਹੈ, ਮੀਨਾ ਰਾਣੀ, ਤੇ ਉਹਦੇ ਕੋਲੋਂ ਰਿਕਵਰ ਕੀਤੀ ਸੀ।
ਹਾਂਜੀ। ਅ, ਸਰ, ਕੋਈ ਪੇਸ਼ੈਂਟ ਵਗੈਰਾ ਵੀ ਐਡਮਿਟ ਸੀ?
ਐਡਮਿਟ ਨਹੀਂ ਸੀ। ਕੱਲ ਇੱਕ ਮਰੀਜ਼ ਇਹ ਤੋਂ ਕਰਾ ਕੇ ਗਿਆ ਸੀ ਟੈਸਟ। ਅਸੀਂ ਕੱਲ ਰੇਕੀ ਕਰਨ ਆਏ ਸੀਗੇ ਇੱਥੇ ਤੇ ਉਹਦੀ ਜਿਹੜੀ ਸਵਿਫਟ ਗੱਡੀ ਸੀ, ਉਹ ਸਾਡੀ ਰਡਾਰ ਤੇ ਆ ਗਈ ਸੀਗੀ ਤੇ ਉਹ ਮਰੀਜ਼ ਅੱਜ ਅਬੋਰਸ਼ਨ ਕਰਾਉਣ ਆਇਆ ਸੀ।
ਹਾਂ। ਹੂੰ।
ਕੱਲ ਇਹਨੇ ਉਹਦੇ ਟੈਸਟ ਕਰਕੇ ਉਹਨੂੰ ਦੱਸਿਆ ਸੀ ਕਿ ਉਹਦੇ ਪੇਟ 'ਚ ਪਲ ਰਿਹਾ ਅ, ਜਿਹੜਾ ਭਰੂਣ ਹੈ ਤੇ ਉਹ ਇੱਕ ਬੱਚੀ ਹੈ, ਫੀਮੇਲ ਹੈ, ਉਹਨੂੰ ਕੁਝ ਗੋਲੀਆਂ ਦਿੱਤੀਆਂ ਜਿਹਦੇ ਨਾਲ ਅਬੋਰਸ਼ਨ ਹੋ ਜੇ।
ਹਾਂਜੀ। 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 ਹੂੰ।
ਅੱਜ ਉਹ ਬਲੀਡਿੰਗ ਨਾਲ ਸਾਡੇ ਕੋਲੇ ਆਈ ਹੈ ਤੇ ਉਹਦੀ ਹਾਲਤ ਦੇਖਦੇ ਹੋਏ ਅਸੀਂ ਮਾਤਾ ਕੌਸ਼ੱਲਿਆ ਦੇ ਵਿੱਚ ਉਹਨੂੰ ਦਾਖਲ ਕਰਾਇਆ।
ਹੂੰ। ਸਰ, ਇਹ ਇੱਥੇ ਹੀ ਪੱਕਾ ਪਰਮਾਨੈਂਟ ਐਡਰੈਸ ਹੈ ਜਾਂ ਇੱਥੇ ਜ- ਕ- ਚਲਾ ਰਹੇ ਸੀ ਕੰਮ ਵਗੈਰਾ ਕੋਈ?
ਨਹੀਂ, ਇਹਦਾ ਆਪਣਾ ਪਰਮਾਨੈਂਟ ਰਹੇ ਦੀ ਰਿਹਾਇਸ਼ ਹੈ ਇੱਥੇ।
ਸਰ, ਪਹਿਲਾਂ ਵੀ ਕੋਈ ਪਰਚੇ ਵਗੈਰਾ ਤੇ ਦਰਜ ਨੇ?
ਆ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਅੱਜ ਵੀ ਇਹਦੇ ਪਹਿਲਾਂ ਪੰਜ ਜਾਂ ਚਾਰ ਐਫ ਆਈ ਆਰ ਹੈਗੀਆਂ ਨੇ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਮਿਲ ਜਾਣ ਸਾਨੂੰ।
ਹੂੰ। ਸਰ, ਪਟਿਆਲੇ ਤੋਂ ਡਿਸਮਿਸ ਹੋਏ ਸੀਗੇ ਆਪਣੀ ਨੌਕਰੀ ਤੋਂ ਜਿਹੜਾ?
ਹਾਂ, ਇਹ ਡਿਸਟ ਅਹ ਕੌਲੀ, ਜ਼ਿਲ੍ਹਾ ਪਟਿਆਲਾ ਦੇ ਵਿੱਚ ਜੋਬ ਕਰਦੀ ਸੀ।
ਤੇ ਸਰ, ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅਸੀਂ ਜੋ ਰਿਕਵਰੀ ਮਿਲੀ ਹੈ, ਜੋ ਸਾਨੂੰ ਸਮਾਨ ਮਿਲਿਆ, ਉਹ ਸਾਰਾ ਸੀਲ ਕਰਕੇ ਪੁਲਿਸ ਨੂੰ ਹੈਂਡਓਵਰ ਕਰ ਦਿੰਦੇ ਆ।
ਹੂੰ।
ਪੁਲਿਸ ਅੱਗੇ ਬਣਦੀ ਕਾਨੂੰਨੀ ਕਾਰਵਾਈ ਕਰਦੀ ਹੈ।
ਕੋਈ ਪਿਛਲਾ ਰਿਕਾਰਡ ਵਗੈਰਾ ਮਿਲਿਆ ਜੀ ਵੀ ਕਿੰਨੇ ਕਿੰਨੇ ਚਿਰ ਤੋਂ ਚਲਾ ਰਹੇ ਸੀ ਜੀ?
ਨਹੀਂ, ਕੋਈ ਰਿਕਾਰਡ ਕੋਈ ਨਹੀਂ ਮਿਲਿਆ। ਨਹੀਂ, ਉਹ ਦੇਖੋ ਹੁਣ ਪੁਲਿਸ ਅੱਗੇ ਇਹਨੇ ਕਾਲ ਡਿਟੇਲ ਕਢਾਊਗੀ ਆਪਣਾ ਪੁਲਿਸ ਦੀ, ਉਹ ਇਨਵੈਸਟੀਗੇਸ਼ਨ ਪੁਲਿਸ ਦਾ ਕੰਮ ਹੈ।
Thank you.